ਨਹੀਂ, ਪਾਰਟੀ ਨਹੀਂ ਛੱਡੀ, ਪਾਰਟੀ ਦੇ ਮੈਂ ਨਾਲ ਹਲੇ ਵੀ ਹਾਂ, ਪਰ ਨਾਰਾਜ਼ਗੀ ਕੋਈ ਚੰਦ ਲੀਡਰਾਂ ਤੋਂ।
ਹੂੰ ਕਿਹੜੇ ਲੀਡਰਾਂ ਨਾਲ?
ਜਿਵੇਂ ਕਿ ਸਾਡੇ ਮੌਜੂਦਾ ਐਮਐਲਏ ਤੇ ਅਸ਼ੋਕ ਕਟਾਰੀਆ ਜੀ ਤੇ ਕਰਨ ਕਟਾਰੀਆ ਜੀ, ਇਹਨਾਂ ਨੇ ਮੈਨੂੰ ਤਕਰੀਬਨ ਪਿਛਲੇ ਚਾਰ ਸਾਲ ਤੋਂ ਲਗਾਤਾਰ ਭਰੋਸਾ ਦਿੱਤਾ ਵੀ ਸੰਮਤੀ ਜਿਹੜਾ ਇਲੈਕਸ਼ਨ ਤੈਨੂੰ ਲੜਾਉਣਾ, ਤਿਆਰੀ ਕਰ ਲੈ।
ਹੂੰ ਹੂੰ।
ਪਿਛਲੇ ਚਾਰ ਸਾਲ ਤੋਂ ਲਗਾਤਾਰ ਭਰੋਸਾ ਦਿੱਤਾ ਵੀ ਸੰਮਤੀ ਜਿਹੜਾ ਇਲੈਕਸ਼ਨ ਤੈਨੂੰ ਲੜਾਉਣਾ, ਤਿਆਰੀ ਕਰ ਲੈ।
ਹੂੰ
ਪਰ ਸ਼ਾਮ ਜੀ ਦੇ ਬਾਵਜੂਦ ਵੀ ਮੈਨੂੰ ਥਾਪੜਾ ਮਿਲਿਆ, ਮੈਂ ਤਿਆਰੀ ਵੀ ਡਟ ਕੇ ਕਰੀ ਤੇ ਐ ਮੌਕੇ ਪਰ ਆ ਕੇ ਜਿਹੜੀ ਮੇਰਾ ਕੁੱਕੜ ਸੂਆ ਜੌਨ ਤਾ ਉਹ ਐਸਸੀ ਕਰਤਾ।
ਹੂੰ ਉਹ ਜਦੋਂ ਆਮ ਆਦਮੀ ਪਾਰਟੀ ਸੀ, ਉਦੋਂ ਬੜੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀਗੇ, ਹਰੇਕ ਨੂੰ ਟਿੱਚਰ ਕਰ ਦਿੰਦੇ ਸੀਗੇ। ਅੱਜ ਲੋਕ ਲੱਗਦਾ ਨਹੀਂ ਕਿ ਤੁਹਾਨੂੰ ਵੀ ਟਿੱਚਰ ਕਰਦੇ ਆ ਕਿ ਜਿਹੜਾ ਝਾੜੂ ਐ ਚੱਕੀ ਫਿਰਦਾ ਸੀਗਾ, ਅੱਜ ਝਾੜੂ ਫਿਰ ਘੁਮਾ ਘੁੰਮ ਗਿਆ ਝਾੜੂ ਹੋਰ ਪਾਸੇ ਨੂੰ?
ਵੈਲ ਉਸ ਤੋਂ ਪਹਿਲਾਂ ਮੇਰੇ ਪਿੰਡ ਤਕਰੀਬਨ ਕਈ ਬੰਦੇ ਇੱਧਰ ਜਿਹੜੇ ਇਹਦੇ ਇਕੱਠ ਵਿੱਚ ਨਹੀਂ ਤੇ ਆ ਰਹੇ ਆਮ ਆਦਮੀ ਪਾਰਟੀ ਦੇ।
ਹੂੰ
ਮੈਂ ਆਪਣੀ ਦਮ ਤੇ ਆਮ ਆਦਮੀ ਪਾਰਟੀ ਦਾ ਪਹਿਲਾ ਇਕੱਠ ਮੈਂ ਕਰਾਇਆ। ਤੌਰ ਦੇ ਵਿੱਚ ਜਿਹੜੀ ਪੈਸੇ ਵਾਲੀ ਪਾਰਟੀ ਹੋ ਗਿਆ ਕੰਮ, ਪੈਸੇ ਵਾਲੇ ਬੰਦੇ ਦੀ ਸੁਣਾਈ ਹੈ, ਗਰੀਬ ਬੰਦੇ ਦੀ ਕੋਈ ਸੁਣਾਈ ਨਹੀਂ।
ਹੂੰ
ਅਸੀਂ
ਕਿ ਉਦਾਂ ਹੀ ਜਿੱਦ ਦੇ ਵਿੱਚ ਹੀ ਕਹਿਤਾ ਕਿ ਯਾਰ ਮੈਂ ਲੜਨਾ ਇਲੈਕਸ਼ਨ ਬਸ, ਭਾਵੇਂ ਵੋਟਾਂ ਪੰਜ ਪੈਣ, ਦਸ ਪੈਣ।
ਅਮੀਰ ਕਾਕੇ ਲੜ ਰਹੇ ਨੇ ਨਾ ਇਲੈਕਸ਼ਨ, ਇਹਨਾਂ ਨੂੰ ਤੁਸੀਂ ਨਠਾਓ।
ਹੂੰ
ਮੇਰੀ ਗਰੀਬਾਂ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਜੇ ਕਦਰ ਆਪਣੀ ਵਧਾਣੀ ਹੈ ਤਾਂ ਜਿੰਨੇ ਵੀ ਅਮੀਰ ਸ਼ਹਿਜ਼ਾਦੇ ਹੈ, ਕਰਨ ਕਹਿ ਲਓ, ਰਮਨ ਕਹਿ ਲਓ ਤੇ ਇੱਕ ਦੋ ਹੋਰ ਵੀ ਆ ਰਹੇ ਕਾਂਗਰਸ ਵੱਲੋਂ, ਵੀ ਤੁਸੀਂ ਇਹਨਾਂ ਨੂੰ ਮੂੰਹ ਨਾ ਲਾਓ।
ਹੂੰ ਅੱਛਾ। ਹੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪੰਜਾਬੀ ਤਿੰਨ ਸੌ ਪੈਂਹਠ ਦੇਖਦੇ ਹੋ। ਨਾਰਾਜ਼ ਵਰਕਰ ਨਾਲ ਮੁਲਾਕਾਤ ਕਰਾਣੇ ਆ। ਕਿਉਂ ਆਮ ਆਦਮੀ ਪਾਰਟੀ ਜਿੱਥੇ ਕਹਿੰਦੀ ਸੀ ਆਮ ਵਰਕਰਾਂ ਦੀ ਬਾਂਹ ਫੜਾਂਗੇ, ਅੱਜ ਆਮ ਵਰਕਰਾਂ ਦੀ ਬਾਂਹ ਨਹੀਂ ਫੜੀ ਗਈ, ਉਹ ਨਾਰਾਜ਼ ਹੈ। ਨਾਰਾਜ਼ ਕਰ ਲਈ ਹੈ। ਨਾਰਾਜ਼ ਹੋ ਕੇ ਅੱਜ ਜ਼ਿਲ੍ਹਾ ਪਰਿਸ਼ਦ ਪੋਜੇਵਾਲ ਤੋਂ ਚੋਣ ਲੜਨਗੇ ਸੇਠੀ ਮਾਈ। ਸੇਠੀ ਮਾਈ, ਬਹੁਤ ਬਹੁਤ ਸਵਾਗਤ ਹੈ ਪੰਜਾਬੀ ਤਿੰਨ ਸੌ ਪੈਂਹਠ ਤੇ।
ਧੰਨਵਾਦ ਜੀ, ਧੰਨਵਾਦ ਸ਼ਾਮ ਲਾਲ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਚੱਲ ਕੇ ਮੇਰੇ ਘਰ ਆਏ, ਤੁਹਾਡੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਸੇਠੀ, ਕੀ ਕਾਰਨ ਸੇਠੀ, ਕੀ ਕਾਰਨ ਹੈ ਕਿ ਅੱਜ ਨਾਰਾਜ਼ ਹੋ ਗਏ ਆ, ਅੱਜ ਤੋਂ ਪਾਰਟੀ ਛੱਡ ਰਹੇ ਆ? ਛੱਡੀ ਹੋਈ ਆ ਪਾਰਟੀ ਕਿ ਹਲੇ ਪਾਰਟੀ ਵਿੱਚ ਹੈ?
ਪਾਰਟੀ ਦਾ ਦੇਖੋ ਜੀ, ਪਾਰਟੀ ਕਿਸੇ ਵਿਅਕਤੀ ਦੀ ਨਹੀਂ ਹੈ। ਪਾਰਟੀ ਤਾਂ ਜਿਹੜੀ ਪਾਰਟੀ ਹੁੰਦੀ, ਮਾਂ ਪਾਰਟੀ ਹੁੰਦੀ ਹੈ।
ਪਾਰਟੀ ਛੱਡਤੀ ਕਿ ਨਹੀਂ?
ਨਹੀਂ, ਪਾਰਟੀ ਨਹੀਂ ਛੱਡੀ, ਪਾਰਟੀ ਦੇ ਮੈਂ ਨਾਲ ਹਲੇ ਵੀ ਹਾਂ, ਪਰ ਨਾਰਾਜ਼ਗੀ ਕੋਈ ਚੰਦ ਲੀਡਰਾਂ ਤੋਂ।
ਹੂੰ ਕਿਹੜੇ ਲੀਡਰਾਂ ਨਾਲ?
ਜਿਵੇਂ ਕਿ ਸਾਡੇ ਮੌਜੂਦਾ ਐਮ ਐਲ ਏ ਤੇ ਅਸ਼ੋਕ ਕਟਾਰੀਆ ਜੀ ਤੇ ਕਰਨ ਕਟਾਰੀਆ ਜੀ।
ਹੂੰ ਹੂੰ।
ਇਹਨਾਂ ਨੇ ਮੈਨੂੰ ਤਕਰੀਬਨ ਪਿਛਲੇ ਚਾਰ ਸਾਲ ਤੋਂ ਲਗਾਤਾਰ ਭਰੋਸਾ ਦਿੱਤਾ ਵੀ ਸੰਮਤੀ ਜਿਹੜਾ ਇਲੈਕਸ਼ਨ ਤੈਨੂੰ ਲੜਾਉਣਾ, ਤਿਆਰੀ ਕਰ ਲੈ।
ਹੂੰ
ਪਰ ਸ਼ਾਮ ਜੀ ਦੇ ਬਾਵਜੂਦ ਵੀ ਮੈਨੂੰ ਥਾਪੜਾ ਮਿਲਿਆ, ਮੈਂ ਤਿਆਰੀ ਵੀ ਡਟ ਕੇ ਕਰੀ ਤੇ ਐ ਮੌਕੇ ਪਰ ਆ ਕੇ ਜਿਹੜੀ ਮੇਰਾ ਕੁੱਕੜ ਸੂਆ ਜੌਨ ਤਾ, ਉਹ ਐਸੀ ਕਰਤਾ।
ਹੂੰ ਹੂੰ।
ਸੋ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ। ਠੀਕ ਹੈ ਜੀ।
ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਸੀਗੇ, ਤੁਹਾਨੂੰ ਇਲੈਕਸ਼ਨ ਨਹੀਂ ਲੜਾਇਆ, ਤੁਹਾਡਾ ਜ਼ੋਨ ਜਿਹੜਾ ਐਸਸੀ ਕਰਤਾ, ਉਹ ਨਾਰਾਜ਼ਗੀ ਹੈ ਇੱਕ?
ਹਾਂਜੀ, ਬਿਲਕੁਲ ਜੀ।
ਤੇ ਤੁਸੀਂ ਪਹਿਲਾਂ ਨਹੀਂ ਦੱਸਿਆ ਉਹਨਾਂ ਨੂੰ?
ਮੈਂ ਪਿਛਲੇ ਤਿੰਨ ਸਾਲ ਤੋਂ ਦੱਸ ਰਿਹਾ ਜੀ।
ਹੂੰ
ਮੈਂ ਜਦੋਂ ਵੀ ਕੰਮ ਕਰਾਉਣ ਜਾਂਦਾ ਤਾ, ਮੈਂ ਇੱਕੋ ਗੱਲ ਕਹਿੰਦਾ ਤਾ, ਐਮ ਐਲ ਏ ਸਾਹਿਬ, ਮੇਰਾ ਜ਼ੋਨ ਹੈ ਜਿਹੜਾ ਵੀ ਮੈਂ ਉੱਥੇ ਸੰਮਤੀ ਲੜਨੀ।
ਹੂੰ। ਹੂੰ।
ਇਕੱਲੇ ਮੈਨੂੰ ਨਾ ਪੁੱਛੋ, ਅੱਠਾਂ ਪਿੰਡਾਂ ਨੂੰ ਪੁੱਛ ਲਓ ਵੀ ਮੈਂ ਸੰਮਤੀ ਲਈ ਤਿਆਰੀ ਕੀਤੀ ਵੀ ਕਿ ਨਹੀਂ ਕੀਤੀ ਵੀ।
ਹੂੰ
ਕੱਲਾ ਕੱਲਾ ਬੱਚਾ ਦੱਸੂ ਮੈਂ ਤਿਆਰੀ ਦੀ।
ਹੂੰ।
ਖੁਦ ਮੇਰੇ ਪਿੰਡ ਦੇ ਪੁੱਛ ਲਓ, ਫੁੱਲ ਤਿਆਰੀ ਦੀ ਵੀ। ਮੌਕੇ ਪਰ ਆ ਕੇ ਪਤਾ ਨਹੀਂ ਕਿਹਦੇ ਕਹੇ ਤੋਂ ਕੀਤੀ ਹੈ ਜਾਂ ਪਤਾ ਨਹੀਂ ਕੋਈ ਮੇਰੇ 'ਚ ਕਮੀ ਸੀ ਕੁਛ, ਇਹ ਮੈਨੂੰ ਨਹੀਂ ਪਤਾ ਲੱਗਿਆ। ਇਸ ਕਰਕੇ ਮੈਂ ਦੁਖੀ ਹੋ ਗਿਆ ਤੇ ਫਿਰ ਇਹਨਾਂ ਨੇ ਹੋਰ ਨਹੀਂ ਕੀਤਾ।
ਹੂੰ
ਨਾਲ ਜੇ ਮੰਗੂਪੁਰ ਦੀ ਉਹ ਵੀ ਲੇਡੀਜ਼ ਕਰਦੀ ਵੀ ਤੁਸੀਂ ਉਹ ਛੱਡ ਦਿਓ, ਉੱਥੇ ਤੋਂ ਮੈਂ ਲੜ ਲੈਣਾ ਤਾ। ਠੀਕ ਹੈ ਜੀ। ਤਾਂ ਸਾਰਾ ਉਹ ਵੀ ਇਸਤਰੀ ਕਰਤੀ ਮੰਗੂਪੁਰ ਵਾਲਾ ਜਿਹੜਾ ਮਾਲੇ ਵਾਲਾ ਜ਼ੋਨ ਹੈ ਤੇ ਮੇਰਾ ਐਸੀ ਕਰਤਾ।
ਹੂੰ
ਸੋ ਇਸ ਕਰਕੇ ਮੈਂ ਜਿਹੜਾ ਸਟੈਪ ਹੈ ਨਾ ਹੁਣ ਜ਼ਿਲ੍ਹਾ ਪ੍ਰੀਸ਼ਦ ਦਾ, ਇਹ ਪੂਰਾ ਮੈਂ ਪਤਾ ਕਰਕੇ, ਇਸ ਕਰਕੇ ਹੁਣ ਮੈਂ ਜ਼ਿਲ੍ਹਾ ਪ੍ਰੀਸ਼ਦ ਚੋਣ ਜਿਹੜਾ ਲੜਨਾ ਆਪਣਾ ਆਜ਼ਾਦ।
ਨਹੀਂ ਤਾਂ ਤੁਸੀਂ ਲੜ ਰਹੇ ਹੋ ਕਿ ਕਰਨਵੀਰ ਕਟਾਰੀਆ ਉੱਥੇ ਜ਼ਿਲ੍ਹਾ ਪਰਿਸ਼ਦ ਲੜ ਰਿਹਾ, ਇਸ ਕਰਕੇ ਲੜ ਰਹੇ ਆ?
ਨਹੀਂ ਜੀ ਨਹੀਂ, ਇਲੈਕਸ਼ਨ ਦਾ ਸਾਰਿਆਂ ਨੂੰ ਹੱਕ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਬਈ ਆਪਣੀ ਜ਼ੋਰ ਅਜਮਾਈ ਕਰੀਏ।
ਹੂੰ। ਹੂੰ
ਤੇ ਕੁਛ ਕਹਿ ਲਓ ਵੀ ਕਾਂਗਰਸ ਨੇ ਵੀ ਪਹਿਲਾਂ ਧੱਕੇ ਮਾਰੇ, ਪਹਿਲਾਂ ਕਾਂਗਰਸ ਨੇ ਰੱਜ ਕੇ ਕੁੱਟਿਆ।
ਹੂੰ ਹੂੰ
ਠੀਕ ਹੈ, ਹੁਣ ਆਮ ਆਦਮੀ ਪਾਰਟੀ ਨੇ ਬਲਾਚੌਰ ਉਹ ਤੋਂ ਜ਼ਿਆਦਾ ਨਾਰਾਜ਼ ਕੀਤਾ।
ਹੂੰ
ਸੋ ਮੇਰੇ ਜਿੰਨੇ ਵੀ ਪੁਰਾਣੇ ਸਾਥੀ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਮੇਰੇ ਨਾਲ ਹੈ, ਤਕਰੀਬਨ ਸਾਰਿਆਂ ਨੇ ਮੈਨੂੰ ਥਾਪੜਾ।
ਹੂੰ ਹੂੰ
ਸੋ ਉਹਨਾਂ ਦਾ ਆਸ਼ੀਰਵਾਦ ਲੈ ਕੇ ਜਿਹੜਾ ਕਿ ਮੈਂ ਮੈਦਾਨ ਵਿੱਚ ਆਇਆ।
ਮੈਦਾਨ ਵਿੱਚ ਆਇਆ।
ਹਾਂਜੀ।
ਕਿਤੇ ਨਾ ਕਿਤੇ ਹਲਕੇ ਦੇ ਵਿੱਚ ਇਹ ਗੱਲ ਹੈ ਕਿ ਕਰਨਵੀਰ ਕਟਾਰੀਆ ਨੇ ਐਲਾਨ ਕੀਤਾ, ਤੁਸੀਂ ਉਹਦੇ ਜਾਣ ਬੁੱਝ ਕੇ ਅਹ, ਉ- ਉਸੇ ਸੀਟ ਤੋਂ ਹੀ ਇਲੈਕਸ਼ਨ ਲੜ ਰਹੇ ਹੋ?
ਨਹੀਂ ਨਹੀਂ, ਕਰਨਵੀਰ ਕਟਾਰੀਆ ਨਾਰਾਜ਼ਗੀ ਹੈਗੀ ਮੇਰੀ, ਨਾਰਾਜ਼ਗੀ ਹੈਗੀ, ਪਰ ਉਹਨੇ ਤਾਂ ਆਪਣੀ ਪਾਰਟੀ ਵੱਲ ਲੜਨਾ, ਅਸੀਂ ਆਜ਼ਾਦ ਲੜਨਾ।
ਹੂੰ ਹੂੰ ਹੂੰ
ਕਾਂਗਰਸ ਆਪਣਾ ਕੈਂਡੀਡੇਟ ਖੜਾ ਕਰ ਰਹੀ ਹੈ ਤੇ ਇੱਕ ਉਹ ਪੂਰਨ ਸਰਜੀਤ ਉਹ ਆਪਣਾ ਕੈਂਡੀਡੇਟ ਖੜਾ ਕਰ ਰਹੀ ਹੈ, ਅਕਾਲੀ ਦਲ ਆਪਣਾ, ਤੇ ਕਿਉਂ ਨਾ ਅਸੀਂ ਵੀ ਮੈਦਾਨ 'ਚ ਉਤਰ ਜਾਈਏ।
ਹੂੰ ਹੂੰ
ਸੋ ਲੜਦਿਆਂ ਨੂੰ ਇੱਕੋ ਬਾਣ ਹੈ ਸ਼ਾਮਲੀ।
ਹੂੰ।
ਸੋ ਦੇਖੀ ਜਾਊਂਗਾ, ਜਿਹਦੇ ਜਿੰਨਾ ਜ਼ੋਰ ਹੋਊਗਾ ਲੈ ਜਾਊਂਗਾ।
ਤੇ ਤੁਸੀਂ ਉਦੋਂ ਜਦੋਂ ਆਮ ਆਦਮੀ ਪਾਰਟੀ ਸੀ, ਉਦੋਂ ਬੜੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀਗੇ, ਹਰੇਕ ਨੂੰ ਟੀਚਰ ਕਰ ਦਿੰਦੇ ਸੀਗੇ। ਅੱਜ ਲੋਕ ਲੱਗਦਾ ਨਹੀਂ ਕਿ ਤੁਹਾਨੂੰ ਵੀ ਟੀਚਰ ਕਰਦੇ ਆ ਕਿ ਜਿਹੜਾ ਝਾੜੂ ਐ ਚੱਕੀ ਫਿਰਦਾ ਸੀਗਾ, ਅੱਜ ਝਾੜੂ ਫਿਰ ਘੁਮਾ ਘੁੰਮ ਗਿਆ ਝਾੜੂ ਹੋਰ ਪਾਸੇ ਨੂੰ?
ਆ ਬਿਲਕੁਲ ਬਿਲਕੁਲ। ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਨਾ, ਬ੍ਰਿਗੇਡੀਅਰ ਰਾਜਕੁਮਾਰ ਨੇ ਇਲੈਕਸ਼ਨ ਲੜਿਆ, ਉਦੋਂ ਬ੍ਰਿਗੇਡੀਅਰ ਨੂੰ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਬਹੁਤ ਤੰਗ ਕੀਤਾ।
ਹੂੰ
ਉਸ ਤੋਂ ਬਾਅਦ ਜਦੋਂ ਭਗਵੰਤ ਮਾਨ ਆਏ ਨਾ ਲਾਈਨ 'ਚ, ਉਦੋਂ ਭਗਵੰਤ ਮਾਨ ਦੇ ਦੇਖੋ ਅਸੀਂ ਫੈਨ ਆ ਉਹਦੇ, ਬੰਦਾ ਮੁੱਖ ਮੰਤਰੀ ਨਹੀਂ ਮਾੜਾ, ਬਹੁਤ ਵਧੀਆ, ਉਹਦੀ ਸੋਚ ਤੇ ਅਸੀਂ ਇਸ ਪਾਰਟੀ ਨਾਲ ਜੁੜੇ ਤੇ ਮੈਂ ਜੁੜਿਆ ਸਤਨਾਮ ਜਲਾਲਪੁਰ ਨਾਲ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਮੇਰੇ ਪਿੰਡ ਤਕਰੀਬਨ ਕਈ ਬੰਦੇ ਇੱਧਰ ਜਿਹੜੇ ਇਹਦੇ ਇਕੱਠ ਵਿੱਚ ਨਹੀਂ ਦੇ ਆ ਰਹੇ ਆਮ ਆਦਮੀ ਪਾਰਟੀ ਦੇ।
ਹੂੰ
ਮੈਂ ਆਪਣੇ ਜ- ਦਮ ਤੇ ਆਮ ਆਦਮੀ ਪਾਰਟੀ ਦਾ ਪਹਿਲਾ ਇਕੱਠ ਮੈਂ ਕਰਾਇਆ, ਤਕਰੀਬਨ ਡੇਢ ਦੋ ਸੌ ਬੰਦੇ ਦਾ, ਉਹ ਮੇਰੇ ਕੋਲ ਹਲੇ ਵੀ ਵੀਡੀਓ ਪਈ ਹੈ।
ਹੂੰ ਹੂੰ
ਉਸ ਤੋਂ ਬਾਅਦ ਮੈਂ ਇੱਕ ਬਾਬਾ ਮਝੋੜ ਤੋਂ, ਉਹ ਵੀ ਮੇਰੇ ਵਰਗਾ ਹੈਂਡੀਕੈਪਟ ਹੈ, ਅਸੀਂ ਬੂਥ ਸੰਭਾਲੇ।
ਹੂੰ
ਉਸ ਵੇਲੇ ਬੂਥ ਤੋਂ ਮੈਂ ਕੱਢਿਆ। ਕਾਂਗਰਸ ਨੂੰ ਉਦੋਂ ਦੋ ਸੌ ਦੋ ਵੋਟਾਂ ਪਈਆਂ ਦੀਆਂ ਤੇ ਆਮ ਆਦਮੀ ਪਾਰਟੀ ਨੂੰ ਇੱਕ ਸੌ ਨੱਬੇ ਵੋਟਾਂ ਨਿਕਲੀਆਂ। ਸੋ ਤਕਰੀਬਨ ਚੌਧਰੀ ਦਰਸ਼ਨ ਲਾਲ ਦੀ ਸਾਡੇ ਪਿੰਡ ਰਿਸ਼ਤੇਦਾਰੀ ਹੋਣ ਖਾਤਰ, ਡਬਲ ਡਬਲ ਰਿਸ਼ਤੇਦਾਰੀ ਹੋਣ ਖਾਤਰ, ਸੋ ਲੋਕਾਂ ਨੇ ਇੰਨਾ ਹੰਗਾਰਾ ਦਿੱਤਾ ਨਾ ਪਿੰਡ ਦੇ ਵੀ ਬਰਾਬਰ ਲੈ ਕੇ ਖੜਾ ਕੀਤਾ।
ਹੂੰ ਹੂੰ
ਠੀਕ ਹੈ, ਨਾਲ ਦੇ ਪਿੰਡ ਦੀ ਕੁੱਕੜ ਸੂਆ ਰਿਸ਼ਤੇਦਾਰੀ ਹੈ, ਉੱਥੇ ਦੇ ਵੋਟਾਂ ਕਿੰਨੀਆਂ ਨਿਕਲੀਆਂ? ਬਵੰਜਾ।
ਹੂੰ
ਠੀਕ ਹੈ ਜੀ, ਤੇ ਇੱਥੋਂ ਵੋਟਾਂ ਕੱਢੀਆਂ ਇੱਕ ਸੌ ਨੱਬੇ। ਸੋ ਸਾਡੀ ਕਿਆ ਇੱਕ ਕਸੂਰ ਇਹ ਹੈ ਵੀ ਅਸੀਂ ਤੈਨੂੰ ਬਰਾਬਰ ਵੋਟਾਂ ਲੈ ਗਏ।
ਤੁਹਾਡੀ ਨਾਰਾਜ਼ਗੀ ਆਮ ਆਦਮੀ ਪਾਰਟੀ ਨਾਲ, ਤੁਹਾਡੀ ਨਾਰਾਜ਼ਗੀ ਇਹ ਕਟਾਰੀਆ ਪਰਿਵਾਰ ਨਾਲ, ਅਸ਼ੋਕ ਕਟਾਰੀਆ ਨਾਲ, ਕਰਨਵੀਰ ਕਟਾਰੀਆ ਐਮਐਲਏ ਨਾਲ, ਕਿ ਤੁਹਾਨੂੰ ਜਿਹੜੀ ਉਹ ਟਿਕਟ ਨਹੀਂ ਦਿੱਤੀ?
ਬਿਲਕੁਲ। ਬਿਲਕੁਲ, ਟਿਕਟ ਵੀ ਨਹੀਂ ਦਿੱਤੀ, ਇੱਕ ਮੇਰਾ ਕੋਈ ਕੰਮ ਵੀ ਨਹੀਂ ਕੀਤਾ।
ਹੂੰ
ਬਿਲਕੁਲ ਵੀ, ਮੈਂ ਜਿੰਨੇ ਕੰਮ ਨੂੰ ਕਿਹਾ ਸੋ ਉਹ ਕੰਮ ਵੀ ਨਹੀਂ ਕੀਤਾ, ਲਾਰਿਆਂ ਰੱਖਿਆ।
ਹੂੰ
ਚਲੋ ਫਿਰ ਮੈਂ ਕਿਹਾ ਵੀ ਛੱਡੋ ਪਰ ਕੋਈ ਗੱਲ ਨਹੀਂ, ਹਾਲੇ ਲੱਖ ਲਓ ਤੋਂ ਸਾਲ ਦੋ ਸਾਲ ਵੀ ਸੈਟਿੰਗ ਆਉਣ ਲਈ ਨਾ ਟਾਈਮ ਲੱਗ ਜਾਂਦਾ।
ਹੂੰ
ਪਰ ਉਦੋਂ ਬਾਵਜੂਦ ਨਾ ਦੋ ਸਾਲ ਬਾਅਦ ਜਿੱਦਾਂ ਜਿੱਦਾਂ ਗਿਆ, ਇਹ ਸਾਤੋਂ ਨਾ ਬ- ਪੁਰਾਣੇ ਵਰਕਰਾਂ ਤੋਂ ਜਾਂ ਕਹਿ ਲਈਏ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਪੈਸਾ ਹੋਵੇ ਜਾਂ ਵੀ ਉਹਦੇ ਨਾਲ ਹੀ ਪਾਈ ਖਿੱਚ ਹੁੰਦੀ ਹੈ।
ਹੂੰ ਹੂੰ ਹੂੰ
ਸੋ ਸਾਡੇ ਉਹ ਗਰੀਬੀ ਦੇਵ ਦਾਅਵੇ ਵਾਲਾ ਦੇਖ ਕੇ ਨਾ ਸਾਨੂੰ ਪਿੱਛੇ ਨੂੰ ਉਠਾਏਂਗੇ।
ਹੂੰ ਨਹੀਂ, ਇਹ ਤਾਂ ਕਹਿੰਦੇ ਕਿ ਆਮ ਆਦਮੀ ਆਮ ਲੋਕਾਂ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ, ਅਸੀਂ ਟਿਕਟਾਂ ਵੀ ਗਰੀਬਾਂ ਨੂੰ ਦਿੰਦੇ ਹਾਂ।
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਹੂੰ
ਬਲਾਚੌਰ ਦੇ ਵਿੱਚ ਜਿਹੜੀ ਪੈਸੇ ਵਾਲੀ ਪਾਰਟੀ ਹੋ ਗਿਆ ਕੰਮ, ਪੈਸੇ ਵਾਲੇ ਬੰਦੇ ਦੀ ਸੁਣਾਈ ਹੈ, ਗਰੀਬ ਬੰਦੇ ਦੀ ਕੋਈ ਸੁਣਾਈ ਨਹੀਂ।
ਹੂੰ
ਅਸੀਂ ਜਿੰਨੇ ਵੀ ਛੂਸ਼ਾਲ ਤੋਂ ਲੈ ਕੇ ਨਾ ਕਾਠਗੜ੍ਹ ਤੱਕ ਟੋਟਲੀ ਜਿਹੜਾ ਵਰਕਰ ਬੜਾ ਸਟਰੋਂਗ ਵਰਕਰ ਹੈ, ਬਸ ਕਮੀ ਇਹ ਹੈ ਵੀ ਜਿਹੜੀ ਪੈਸੇ ਦੀ ਕਮੀ ਮਾਰ ਖਾ ਗਏ, ਇਸ ਕਰਕੇ ਸਾਨੂੰ ਪਿੱਛੇ ਹਟਾਇਆ ਗਿਆ।
ਹੂੰ ਹੂੰ
ਤੇ ਇੱਕ ਮਹਿੰਦਰਪਾਲ ਉਹਦੇ ਨਾਲ ਤੋਂ ਦਾ, ਉਹਨੇ ਆਮ ਆਦਮੀ ਪਾਰਟੀ ਇੰਨੀ ਮਿਹਨਤ ਕਰੀ, ਉਹ ਵੀ ਸਾਡੇ ਸਾਥੀ ਦਾ, ਤੇ ਉਹ ਵੀ ਜਾਣੀ ਕਿ ਪੈਸੇ ਪਿੱਛੋਂ ਕਮੀ ਖਾ ਗਿਆ, ਇਸ ਕਰਕੇ ਉਹਨੇ ਵੀ ਦੂਰ ਕੀਤਾ ਤੇ ਸਾਨੂੰ ਵੀ ਦੂਰੇ ਕੀਤਾ।
ਹੂੰ ਹੂੰ
ਕੋਈ ਜਾਂ ਸਾਡੇ ਕੋਲ ਕੁਛ ਹੈ ਹੀ ਨਹੀਂ ਦਾ, ਅਸੀਂ ਤਾਂ ਅਗਲੇ ਦੀ ਮਦਦ ਕਰ ਸਕਦੇ ਸੀ।
ਹੂੰ
ਉਹ ਡਟ ਕੇ ਕਰੀ ਹੈ ਭਾਈ, ਪੈਸਾ ਤਾਂ ਸਾਡੇ ਕੋਲ ਹੈ ਨਹੀਂ।
ਪੈਸਾ ਹੈ ਨਹੀਂ, ਪੈਸੇ ਪੈਸੇ ਦੀ ਕਮੀ ਕਾਰਨ
ਹਾਂ, ਬਿਲਕੁਲ ਲੀਡਰ ਦੂਰ ਕਰਦੇ ਆ।
ਹੁਣ ਇਲੈਕਸ਼ਨ ਲੜਨ ਜਾ ਰਹੇ ਤੁਸੀਂ ਨਾ, ਤੁਸੀਂ ਮਨ ਬਣਾ ਲਿਆ ਕਿ ਇਲੈਕਸ਼ਨ ਲੜਨਾ ਆ, ਤੇ ਤੁਹਾਡਾ ਕੀ ਵਿਜ਼ਨ ਹੈ ਹਲਕੇ ਲਈ? ਕਿ ਤੁਸੀਂ ਕੋਈ ਵਿਜ਼ਨ ਬਣਾਇਆ ਕਿ ਉਦਾਂ ਹੀ ਜਿੱਦ ਦੇ ਵਿੱਚ ਹੀ ਕਹਿਤਾ ਕਿ ਯਾਰ ਮੈਂ ਲੜਨਾ ਇਲੈਕਸ਼ਨ ਬਸ, ਭਾਵੇਂ ਵੋਟਾਂ ਪੰਜ ਪੈਣ, ਦਸ ਪੈਣ, ਵੀਹ ਪੈਣ, ਪੰਜਾਹ ਪੈਣ, ਚਾਹੇ ਮੈਂ ਜਿੱਤ ਜਾਵਾਂ?
ਮੇਰਾ ਵਿਜ਼ਨ ਇਹ ਹੈ ਵੀ ਜਿਹੜੇ ਅਮੀਰ ਕਾਕੇ ਲੜ ਰਹੇ ਹੈ ਨਾ ਇਲੈਕਸ਼ਨ, ਇਹਨਾਂ ਨੂੰ ਤੁਸੀਂ ਨਠਾਓ।
ਹੂੰ ਹੂੰ
ਮੇਰੀ ਗਰੀਬਾਂ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਜੇ ਕਦਰ ਆਪਣੀ ਵਧਾਣੀ ਹੈ ਤਾਂ ਜਿੰਨੇ ਵੀ ਅਮੀਰ ਸ਼ਹਿਜ਼ਾਦੇ ਹੈ, ਕਰਨ ਕਹਿ ਲਓ, ਰਮਨ ਕਹਿ ਲਓ, ਤੇ ਇੱਕ ਦੋ ਹੋਰ ਵੀ ਆ ਰਹੇ ਕਾਂਗਰਸ ਵੱਲੋਂ, ਵੀ ਤੁਸੀਂ ਇਹਨਾਂ ਨੂੰ ਮੂੰਹ ਨਾ ਲਾਓ।
ਹੂੰ ਅੱਛਾ, ਹੂੰ
ਜਿੰਨਾ ਤੁਸੀਂ ਇਹਨਾਂ ਨੂੰ ਮੂੰਹ ਲਾਉਣ ਦੇ ਘਟਾਓਗੇ, ਉਨੀ ਤੁਹਾਡੀ ਕਦਰ ਵਧੂਗੀ।
ਗਰੀਬ ਗਰੀਬ ਬੰਦੇ ਨੂੰ ਜਿਤਾਓ।
ਗਰੀਬ ਬੰਦੇ ਨੂੰ ਮੌਕਾ ਦਿਓ ਤੇ ਤੁਹਾਡੀ ਕਦਰ ਹੋਰ ਦੁੱਗਣੀ ਵਧੂ। ਇਹਨਾਂ ਨੇ ਤੁਹਾਡੇ ਘਰੇ ਆ ਕੇ ਪੈਰਾਂ ਹੱਥ ਲਾੜੇ ਆ, ਸੋ ਇਹ ਧਿਆਨ ਜ਼ਰੂਰ ਰੱਖਿਓ।
ਪਹਿਲਾਂ ਗਰੀਬੇ ਹੁੰਦੇ ਸਾਰੇ, ਫਿਰ ਅਮੀਰ ਹੋ ਜਾਂਦੇ ਕੁਰਸੀ ਤੇ ਬਹਿ ਕੇ।
ਬਿਲਕੁਲ ਨਹੀਂ, ਨਹੀਂ ਕਸੂਰ ਇਹਨਾਂ ਦਾ ਨਹੀਂ ਹੈਗਾ, ਕਸੂਰ ਹੈਗਾ ਸੱਤਾ ਜਾਂ ਕੁਰਸੀ ਆ ਜਾਂਦੀ ਹੈ। ਇਹ ਜਿਹੜੀ ਸੱਤਾ ਵਾਲੀ ਬਿਮਾਰੀ ਹੈ ਨਾ।
ਭਈ ਕੱਲ੍ਹ ਨੂੰ ਤੇਰੇ ਕੋਲ ਕੁਰਸੀ ਆ ਕੇ ਤੂੰ ਵੀ ਅਮੀਰ ਹੋ ਜਾਣਾ, ਤੂੰ ਵੀ ਇਹਨਾਂ ਨੂੰ ਪਛਾਣਨਾ।
ਨਹੀਂ, ਮੈਂ ਤਾਂ ਸਿੰਪਲ ਜਿਹਾ ਆਦਮੀ, ਮੈਂ ਕਹਿੰਦੇ ਹੋਣਾ ਜੀ।
ਸਾਰੇ ਪਹਿਲਾਂ ਇੱਦਾਂ ਕਹਿੰਦੇ ਹੁੰਦੇ ਸਿੰਪਲ ਹੈ ਜੀ, ਮੈਂ ਆਮ ਹੈ।
ਨਹੀਂ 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 ਨਹੀਂ, ਮੈਂ ਕੋਈ ਲਾਲਚ ਨਹੀਂ ਹੈਗਾ, ਮੈਂ ਤਾਂ ਸਿਮ ਇਹਨਾਂ ਬੜਾ ਲੋਕਾਂ ਨੂੰ ਭਜਾਇਆ ਚਾਹੁੰਦਾ, ਜਿੱਤਣ ਦਾ ਮੈਨੂੰ ਕੋਈ ਲਾਲਚ ਨਹੀਂ।
ਹਾਂ ਹੂੰ
ਮੈਂ ਨਾ ਵੋਟ ਇੱਕ ਪਵੇ ਬਸ, ਇਹਨਾਂ ਦੇ ਖਿਲਾਫ ਮੈਂ ਖੁੰਡਾ ਕੱਢਣਾ ਤੇ ਕੱਢਣਾ,
ਹੂੰ ਖੁੰਡਾ ਕੱਢਣ ਦਾ ਮਨ ਬਣਾ ਲਿਆ।
ਖੁੰਡਾ ਕੱਢਣ ਮਨ ਬਣਾ ਲਿਆ।
ਨਹੀਂ, ਪਹਿਲਾਂ ਜਦੋਂ ਲੀਡਰ ਬਣਦੇ ਹਰੇਕ ਬੰਦਾ ਕਹਿੰਦਾ ਮੈਂ ਗਰੀਬ ਐ, ਮੈਨੂੰ ਵੋਟ ਦਿਓ, ਵੋਟ ਦਿਓ। ਜਦੋਂ ਕੁਰਸੀ ਤੇ ਬਹਿ ਜਾਂਦਾ ਬੰਦਾ ਫੇਰ ਉਹ ਤੇਰੇ ਉੱਚ ਵੀ ਗਰੀਬ, ਤੇਰੇ ਨਾਲ ਵੀ ਗਰੀਬ ਤੋੜਨਾ ਹੀ ਆ, ਫੇਰ ਫੇਰ ਤੂੰ ਵੀ ਠੁੱਡਾ ਮਾਰੂੰਗਾ।
ਬਿਲਕੁਲ। ਨਹੀਂ, ਠੋਡਾ ਨਹੀਂ ਅਸੀਂ ਮਾਰਦੇ, ਅਸੀਂ ਤਾਂ ਨਾਲ ਖੜੇ ਭਾਈ, ਜਿੰਨੇ ਜੋਗੇ ਹੈਗੇ ਕਰਾਂਗੇ।
ਹੂੰ
ਤੇ ਬਸ ਇਹ ਮੇਰਾ ਕਹਿਣ ਦਾ ਵੀ ਸੱਤਾ ਤੋਂ ਬਾਅਦ ਜਿਹੜਾ ਨਾ,
ਜਾਣੀ ਕਿ ਤੇਰਾ ਵਿਜ਼ਨ ਸਿਰਫ ਇਹ ਹੈ ਕਿ ਜਿਹੜੇ ਅਮੀਰ ਕਾਕੇ ਜਾਂ ਪਰਿਵਾਰਵਾਦ ਚੱਲਦਾ ਆ ਉਹਨਾਂ ਨੂੰ ਹਟਾਉਣਾ ਆ ਤੇ ਆਮ ਬੰਦੇ ਨੂੰ।
ਹਾਂ, ਇਹਨਾਂ ਨੂੰ ਹਟਾਣਾ, ਕੋਈ ਵਧੀਆ ਲਿਆਓ, ਵਧੀਆ ਲਿਆਓ, ਕੋਈ ਵਧੀਆ ਟੋਲ ਕੇ ਲਿਆਓ।
ਹੂੰ
ਦੋ ਤਿੰਨ ਹੈਗੇ ਇੱਦਾਂ ਦੇ ਬੰਦੇ, ਜਿੱਦਾਂ ਕਿ ਰਾਜਵਿੰਦਰ ਸਿੰਘ ਲੱਕੀ, ਸੇਠੀ ਥੋਪੀਆ ਤੇ ਹੋਰ ਵੀ ਇੱਕ ਦੋ ਆ ਰਹੇ ਮੈਦਾਨ ਵਿੱਚ, ਸਤਨਾਮ ਜਲਾਲਪੁਰ, ਬ੍ਰਿਗੇਡੀਅਰ ਰਾਜਕੁਮਾਰ।
ਹੂੰ ਹੂੰ
ਇਹ ਚਾਰ ਬੰਦੇ ਹਲਕੇ 'ਚ ਇੱਦਾਂ ਦੇ ਆ ਵੀ ਜਿਨ੍ਹਾਂ ਦਾ ਕੋਈ ਤੋੜ ਨਹੀਂ ਹੈਗਾ, ਬਿਲਕੁਲ ਸ਼ਰੀਫ ਤੇ ਇਮਾਨਦਾਰ ਤੇ ਪੜ੍ਹੇ ਲਿਖੇ।
ਹੂੰ ਹੂੰ
ਹੋਰ ਬਾਕੀ ਤੁਸੀਂ ਸਾਰੇ ਦੇਖ ਲਏ, ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ ਤੇ ਆਪ ਦਾ ਦੇਖ ਲਈ।
ਹੂੰ
ਹੁਣ ਇਹਨਾਂ ਚੌਹਾਂ ਬੰਦਿਆਂ ਨੂੰ ਮੌਕਾ ਦਿਓ ਤਾਂ ਕਿ ਇਲਾਕੇ ਦਾ ਵੀ ਸੁਧਾਰ ਹੋਵੇ, ਤੁਹਾਡੀ ਵੀ ਕਦਰ ਵਧੇ ਤੇ Balachaur ਜਿਹੜਾ ਤਰੱਕੀਆਂ ਤੇ ਜਾਵੇ।
ਹੁਣ ਹੁਣ ਸਿੱਠੀ ਪੱਕਾ ਮਨ ਬਣਾਇਆ ਹੋਇਆ ਕਿ ਇਹ ਕਿਸੇ ਦੇ ਕਹਿਣ ਤੇ ਕਾਗਜ਼ ਭਰਨੇ ਨਹੀਂ ਹੈ,
ਨਹੀਂ ਨਹੀਂ, ਕਾਗਜ਼ ਭਰਾਂਗੇ, ਕਿਸੇ ਦੇ ਕਿਉਂ ਤੇ ਕਿਉਂ ਰੋਕਾਂਗੇ, ਭਰਾਂਗੇ ਜੀ।
ਕਾਗਜ਼ ਭਰਾਂਗੇ ਫਿਰ ਚੱਕਾਂਗਾ, ਚੱਕਣੇ ਵੀ ਆ।
ਸਾਡੇ ਆਜ਼ਾਦ ਮੁਲਕ ਹੈ। ਨਹੀਂ ਨਹੀਂ, ਕੰਨ ਚੱਕਣੇ ਨਹੀਂ ਹੈ।
ਜਾਣੀ ਕਿ ਹੁਣ ਪੱਕਾ ਮਨ ਹੈ ਕਿ ਅਸੀਂ ਇਲੈਕਸ਼ਨ ਲੜਨਾ।
ਪੱਕਾ ਮਨ ਹੈ ਜੀ, ਪੱਕਾ ਪੱਕਾ ਮਨ ਹੈ।
ਬਿਲਕੁਲ ਜੀ, ਧੰਨਵਾਦ ਜੀ। ਇਹ ਸੀਗਾ ਜੀ ਸੇਠੀ ਮਾਹੀਪੁਰ, ਉਹਨਾਂ ਗੱਲ ਕੀਤੀ ਆ ਕਿਉਂਕਿ ਆਮ ਆਦਮੀ ਪਾਰਟੀ ਜਿੱਥੇ ਆਮ ਲੋਕਾਂ ਦੀ ਗੱਲ ਕਰਦੀ ਹੈ, ਗੱਲ ਇਹ ਵੀ ਕਰਦੀ ਹੈ ਕਿ ਅਸੀਂ ਆਮ ਹੈ, ਅਸੀਂ ਆਮ ਲੋਕਾਂ ਨੂੰ ਟਿਕਟਾਂ ਦਿੰਦੇ ਆ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਅੱਜ ਸੇਠੀ ਮਾਹੀਪੁਰ ਤੱਕ ਪੰਜਾਬੀ ਤਿੰਨ ਸੌ ਪੈਂਹਠ ਦੀ ਸਾਰੀ ਟੀਮ ਨੇ ਇਸ ਕਰਕੇ ਪਹੁੰਚ ਕੀਤੀ ਕਿ ਇਹਨਾਂ ਨੇ ਮਨ ਬਣਾਇਆ ਕਿ ਮੈਂ ਕਰਨਵੀਰ ਕਟਾਰੀਆ, ਰਮਨ ਚੌਧਰੀ, ਜਿਹੜੇ ਪਰਿਵਾਰ ਤੋਂ ਚੱਲੀਆਂ ਆ ਰਹੀਆਂ ਕੁਰਸੀਆਂ, ਉਹਨਾਂ ਨੂੰ ਹਟਾਓ। ਇਹਦਾ ਨਾਅਰਾ ਹੈ ਕਿ ਉਹਨਾਂ ਨੂੰ ਹਟਾਓ, ਜਿਹੜਾ ਆਮ ਬੰਦਾ, ਗਰੀਬ ਬੰਦੇ ਨੂੰ ਵੋਟ ਦਿਓ, ਤੁਹਾਡੀ ਕਦਰ ਤਾਂ ਵਧਣੀ ਹੈ। ਬਿਲਕੁਲ ਸੱਚੀ ਗੱਲ ਇਹਨੇ ਆਖੀ ਹੈ ਕਿ ਕਦਰ ਤਾਂ ਵਧਣੀ ਹੈ। ਇਹ ਕਹਿੰਦਾ ਕਿ ਮੈਂ ਕੁੱਕੜ ਸੂਆ ਟਿਕਟ ਲਈ ਕਿ ਇਹ ਇਸ ਲਈ ਲੜਨ ਲਈ, ਬਲਾਕ ਸੰਮਤੀ ਲੜਨ ਲਈ ਉਹਨਾਂ ਨੂੰ ਨਿਵੇਦਨ ਕੀਤਾ ਹੋਇਆ ਸੀਗਾ, ਪਿਛਲੇ ਤਿੰਨ ਚਾਰ ਸਾਲਾਂ ਤੋਂ ਨਿਵੇਦਨ ਕਰਤਾ ਸੀ, ਪਰ ਇਹ ਐਸਸੀ ਹੋ ਗਈ, ਨਾਲ ਕੁੱਕੜ ਸੂਆ ਉਹ ਉਹ ਵੀ ਚੇਂਜ ਕਰਤੀ। ਇਸ ਕਰਕੇ ਇਹਨੇ ਇਸ ਵਾਰ ਮਨ ਬਣਾਇਆ ਕਿ ਮੈਂ ਇੱਕ ਆਮ ਘਰਾਂ ਦਾ ਮੁੰਡਾ, ਉਹਨਾਂ ਅਮੀਰ ਲੜਕਿਆਂ ਦੀ, ਉਹਨਾਂ ਦੀ ਐਮਐਲਏ ਪਰਿਵਾਰਸ਼ਿਪ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਕਿੰਨੇ ਕੁ ਵਾਅਦੇ ਪੂਰੇ ਕੀਤੇ। ਪਹਿਲਾਂ ਤਾਂ ਗੱਲ ਹੈ ਕਿ ਉਹਨਾਂ ਦੇ ਵਾਅਦੇ ਦੇਖ ਲਿਓ, ਭੱਦੀ ਤੋਂ Balachaur ਤੋਂ ਆਨੇ ਟੁੱਟੀ ਸੜਕ ਦੇਖ ਲਿਓ, ਪਿੰਡਾਂ ਦੇ ਵਿੱਚ ਪਹੁੰਚ ਰਿਹਾ ਪਾਣੀ ਦੇਖ ਲਿਓ। ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਤੁਸੀਂ ਆਮ ਲੋਕਾਂ ਨੂੰ ਜੇ ਵੋਟਾਂ ਪਾਓਗੇ ਤਾਂ ਉਸ ਪਾਰਟੀ ਦੇ ਵਿੱਚ ਆਮ ਲੋਕਾਂ ਦੀ ਕਦਰ ਹੋਊਗੀ। ਸੇਠੀ, ਬਹੁਤ ਬਹੁਤ ਧੰਨਵਾਦ ਹੈ ਤੇਰਾ।
ਸ਼ਾਮ ਲਾਲ ਜੀ, ਤੁਹਾਡਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਜੋ ਕਿ ਤੁਸੀਂ ਚੱਲ ਕੇ ਮੇਰੇ ਘਰ ਆਏ, ਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗਾ ਤੁਹਾਡਾ ਧੰਨਵਾਦ ਕਰਨ ਲਈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਇਲਾਕੇ ਨੂੰ ਵੀ ਤਰੱਕੀਆਂ ਬਖਸ਼ੇ।
ਕੱਢ ਦੋ।
ਧੰਨਵਾਦ ਜੀ।